ਜਨਮਦਿਨ ਵਾਲੇ ਦਿਨ ਹੀ ਤੇਈ ਸਾਲਾ ਨੌਜਵਾਨ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦਰਿਆ 'ਚ ਡੁੱਬਣ ਦੇ ਕਾਰਨ ਉਸ ਦੀ ਮੌਤ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਨੌਜਵਾਨ ਦਾ ਜਨਮਦਿਨ ਸੀ ਅਤੇ ਪਰਿਵਾਰ ਦੇ ਜੀ ਅਤੇ ਰਿਸ਼ਤੇਦਾਰ ਉਸ ਨੂੰ ਵਧਾਈਆਂ ਦੇ ਰਹੇ ਸਨ, ਪਰ ਉਸੇ ਸ਼ਾਮ ਨੂੰ ਉਸ ਦੇ ਦੋਸਤ ਉਸ ਦੇ ਘਰ ਆਉਂਦੇ ਨੇ ਅਤੇ ਉਸ ਤੋਂ ਜਨਮਦਿਨ ਦੀ ਪਾਰਟੀ ਮੰਗਦੇ ਹਨ। ਇੰਨੀ ਦੇਰ ਨੂੰ ਹੀ ਨੌਜਵਾਨ ਉਹਨਾਂ ਦੇ ਨਾਲ ਬਾਹਰ ਚਲਾ ਜਾਂਦਾ ਹੈ ਅਤੇ ਜਦ ਪਰਿਵਾਰ ਨੂੰ ਕਈ ਘੰਟਿਆਂ ਤੱਕ ਉਸ ਦੀ ਕੋਈ ਉਗਸੁਗ ਨਹੀਂ ਮਿਲਦੀ ਤਾਂ ਪਰਿਵਾਰ ਦੇ ਜੀਆਂ ਨੇ ਉਸ ਦੇ ਦੋਸਤਾਂ ਨੂੰ ਫੋਨ ਲਗਾਇਆ ਅਤੇ ਜਦ ਉਹਨਾਂ ਨੂੰ ਜਵਾਬ ਨਹੀਂ ਮਿਲਿਆ ਤਾਂ ਕੁਝ ਦੇਰ ਬਾਅਦ ਹੀ ਮ੍ਰਿਤਕ ਦੇ ਦੋਸਤਾਂ ਦੇ ਵੱਲੋਂ ਪਰਿਵਾਰ ਨੂੰ ਇਹ ਕਿਹਾ ਜਾਂਦਾ ਹੈ ਕਿ ਨੌਜਵਾਨ ਨੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਹੈ। ਇਹ ਖਬਰ ਸੁਣਦਿਆਂ ਹੀ ਪਰਿਵਾਰ ਦੇ ਜੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਅਗਲੇ ਦਿਨ ਗੋਤਾਖੋਰਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਦਰਿਆ ਚੋਂ ਬਾਹਰ ਕੱਢਿਆ ਗਿਆ। ਇੱਕ ਪਾਸੇ ਨੌਜਵਾਨ ਦੇ ਦੋਸਤਾਂ ਦਾ ਕਹਿਣਾ ਹੈ ਕਿ ਉਸਨੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ, ਪਰ ਪਰਿਵਾਰ ਦੇ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਸਦੇ ਦੋਸਤਾਂ ਨੇ ਮਿਲ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਵੱਡੀ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੈ, ਜੋ ਆਪਣੇ ਵੀਰ ਦੀ ਯਾਦ ਦੇ ਵਿੱਚ ਰੋ ਰਹੀ ਹੈ ਅਤੇ ਇਨਸਾਫ ਦੀ ਗੁਹਾਰ ਵੀ ਲਗਾ ਰਹੀ ਹੈ। ਦੱਸ ਦਈਏ ਕਿ ਸਮਰਾਲਾ 'ਚ ਤੇਈ ਸਾਲਾ ਨੌਜਵਾਨ ਮਨਜਿੰਦਰ ਸਿੰਘ, ਜਿਸ ਦਾ ਜਨਮ ਦਿਨ ਸੀ ਅਤੇ ਉਸੇ ਦਿਨ ਉਸ ਦੀ ਮੌਤ ਹੋ ਗਈ। ਦੋਸਤਾਂ ਦੇ ਮੁਤਾਬਿਕ ਉਸ ਦੇ ਵੱਲੋਂ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਗਈ, ਪਰ ਦੂਸਰੇ ਪਾਸੇ ਪਰਿਵਾਰ ਦੇ ਵੱਲੋਂ ਇਸ ਪਿੱਛੇ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਦੋਸਤਾਂ ਨੇ ਮਿਲ ਕੇ ਹੀ ਨੌਜਵਾਨ ਦਾ ਕਤਲ ਕੀਤਾ ਅਤੇ ਹੁਣ ਉਹ ਇਨਸਾਫ ਦੀ ਗੁਹਾਰ ਲਗਾ ਰਹੇ ਹਨ।
ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। ਤਿੰਨ ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਅ, ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜੀ?
ਜਦੋਂ ਫੋਨ
ਤੁ-
ਜਦੋਂ ਘਰ ਨਹੀਂ ਆਉਂਦਾ ਸੀ, ਫਿਰ ਫੋਨ ਕੀਤਾ ਉਹਨਾਂ ਨੇ।
ਛੇ ਵਜੇ ਫੋਨ ਆਇਆ।
ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ।
ਅ, ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ।
ਅ, ਪੜ੍ਹਦਾ ਸੀ ਕਿ?
ਖੇਤੀਬਾੜੀ ਕਰਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਕੌਰ ਹੈ।
ਅਹ ਕੀ ਗੱਲਬਾਤ ਹੋਈ ਤੁਹਾਡੇ ਬੇਟੇ
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸੱਦ ਕੇ ਲਿਜਾ ਕੇ ਮਾਰਿਆ ਜੀ। ਕਹਿੰਦੇ ਜਨਮ ਦਿਨ ਹੈ, ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ।
ਨਾਲ? ਅਹ ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਉਹਦੇ ਦੋਸਤ ਲੈ ਕੇ ਗਏ ਸੀ ਜੀ।
ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ?
ਦਰਿਆ ਤੇ ਜੀ, ਉਹ ਕਹਿੰਦੇ ਜੀ ਪਾਰਟੀ ਕਰਨੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇਹਨਾਂ ਨੇ?
ਜੀ ਉਹ ਫੋਨ ਕਰਦੇ ਸੀ, ਫੋਨ ਚੱਕਦੇ ਨਹੀਂ ਸੀ ਹੈਗੇ ਜੀ। ਮੁੰਡਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰਤੀ ਦਰਿਆ 'ਚ।
ਅਹ ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਕੱਢੀ ਗਈ?
ਤਕਰੀਬਨ ਗਿਆਰਾਂ ਬਾਰਾਂ ਵਜੇ ਕੱਢੀ ਗਈ ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਨਸਾਫ ਚਾਹੀਦਾ ਜੀ, ਉਹਨਾਂ ਦਾ ਪਰਚਾ ਕੱਟਿਆ ਜਾਵੇ।
ਮੇਰਾ ਨਾਮ ਮਿੱਤਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਨਾਨੋਵਾਲ ਮੰਡ ਹੈ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ?
ਮੇਰੇ ਬੇਟੇ ਨੂੰ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ।
ਅਹ ਕਿਹਦੇ ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਮੇਰੇ ਬੇਟੇ ਨੂੰ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਜੀ।
ਅਹ ਕੀ ਕੀ ਕਹਿ ਕੇ ਲੈ ਕੇ ਗਏ ਸੀ ਤੁਹਾਡੇ ਬੱਚੇ ਨੂੰ?
ਵੀ ਮੇਰਾ ਜਨਮ ਦਿਨ ਆ, ਵੀ ਆਪਾਂ ਪਾਰਟੀ ਕਰਨੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਧੱਕਾ ਮਾਰਤਾ ਇਹਨਾਂ ਦਰਿਆ 'ਚ?
ਅਸੀਂ ਫੋਨ ਕਰਦੇ ਸੀ, ਮਿੰ- ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਸੀ ਚੱਕਦਾ ਜੀ। ਬਾਅਦ ਚ ਇਹਨਾਂ ਫੋਨ ਚੱਕਿਆ ਜੀ ਮੁੰਡਿਆਂ ਨੇ, ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ।
ਅਹ ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ ਤੇਈ ਸਾਲ ਹੈ ਜੀ।
ਕੀ ਕਰਦਾ ਸੀ ਤੁਹਾਡਾ ਬੇਟਾ?
ਖੇਤੀਬਾੜੀ ਕਰਦਾ ਜੀ।
ਅਹ ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਕੁਲਵੀਰ ਕੌਰ।
ਕਿਹੜਾ ਪਿੰਡ ਹੈ ਜੀ?
ਨਾਨੋਵਾਲ ਮੰਡ।
ਅਹ ਕੀ ਗੱਲਬਾਤ ਹੋਈ ਹੈ ਬੱਚੇ ਨਾਲ?
ਕੁਛ ਨਹੀਂ ਜੀ, ਚੰਗਾ ਭਲਾ ਬੱਚਾ ਸਾਡਾ, ਹੋਣਹਾਰ, ਨਾ ਕੋਈ ਨਸ਼ਾ ਪੱਤਾ ਸੀ ਉਹਨੂੰ। ਆੜੀ ਆ, ਉਹਦੇ ਦੋ ਮੁੰਡੇ ਆ, ਦੋਸਤ ਆ। ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ, ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ, ਉਹਦੀ ਭੈਣ ਨਾਲ, ਮੁੰਡੇ ਜਿਨ੍ਹਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾਚੌਰ ਰਹੇ ਆ ਦੋਵੇਂ ਮੁੰਡੇ। ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ, ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੂੰ ਜਿਹਨੇ ਖੂਨ ਵੀ ਇਹਨੂੰ ਮਾਰਿਆ, ਉਹ ਘਰੇ ਸੀਗਾ ਆਪਣੇ, ਉਹਨੂੰ ਵੀ ਕੋਲ ਸੱਦ ਕੇ ਮਨਾ- ਪਤਾ ਨਹੀਂ ਕੀ ਠੰਡੇ 'ਚ ਕੀ ਕੁਛ ਪਿਆ ਹੈ, ਕੀ ਕੁਛ ਨਹੀਂ, ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਹੀ ਛਾਲ ਮਾਰ ਰਾਤ ਵੀ ਡਿੱਗ ਗਿਆ ਦਰਿਆ 'ਚ, ਮਰਾਤੀ ਛਾਲ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ 'ਚ?
ਸਾਢੇ ਛੇ ਵਜੇ ਜੀ ਉਹ ਬੇੜੀ ਟੱਪਿਆ ਆ। ਸਾਢੇ ਛੇ ਵਜੇ ਤੋਂ ਬਾਅਦ ਉਹ ਉੱਥੇ ਚਲੇ ਗਏ ਆ। ਅਹ ਮੇਰਾ ਦੇਰ ਹੈ ਛੋਟਾ, ਉਹਨੇ ਫੋਨ ਲਾਇਆ ਮੁੰਡੇ ਨੂੰ, ਉਹਦਾ ਫੋਨ ਸੋਚਾ ਫੋਨ ਡਿਆ ਸੀ। ਫਿਰ ਦੂਜੇ ਨੇ ਲਾਇਆ, ਉਹ ਕਹਿੰਦਾ, ਉਹਨੂੰ ਫੋਨ ਲਾਇਆ, ਉਹਨੇ ਉਹਨੂੰ ਤਾਂ ਪੁੱਛਿਆ ਵੀ ਮੁੰਡਾ ਆਏ ਨਹੀਂ ਤੁਸੀਂ ਹਜੇ ਤੱਕ ਬਲਾਚੌਰ? ਕਹਿੰਦਾ ਚਾਚਾ ਨਹੀਂ, ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ। ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਛਾਲ ਮਾਰ, ਸਾਨੂੰ ਫੋਨ ਕਿਉਂ ਨਹੀਂ ਕੀਤਾ? ਕਹਿੰਦਾ ਨਹੀਂ ਜੀ, ਉਹਨੇ ਤਾਂ ਹੁਣ ਛਾਲ। ਇਹ ਦੋਵੇਂ ਪਿਓ ਪੁੱਤਰ ਗਏ ਆ, ਜਾ ਕੇ ਇਹਨਾਂ ਦੇ ਵੀ ਹੱਥੀ ਉਹ ਪਏ ਆ। ਬਾਅਦ ਵਿੱਚ ਉਹ ਸਾਈਡ ਤੇ ਹੋ ਗਏ ਆ। ਜਦੋਂ ਸਾਰੇ ਘਰ 'ਚ ਪਤਾ ਲੱਗਿਆ, ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਫੋਨ ਨੂੰ ਪੁਲਿਸ ਨੂੰ ਵੀ ਫੋਨ ਕੀਤਾ, ਉਦੋਂ ਸਾਡੀ ਕੋਈ ਨੇ ਪੁਲਿਸ ਨੇ ਵੀ ਨਹੀਂ ਸੁਣੀ। ਦਸ ਵਜੇ ਪੁਲਿਸ ਆਈ ਜੀ, ਅਸੀਂ ਉੱਥੇ ਮੁੰਡੇ ਨੂੰ ਲੱਭੀ ਆ, ਨਾ ਮੁੰਡਿਆਂ ਨੇ ਸਾਨੂੰ ਕੁਛ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨੇ। ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਏ ਆ, ਉਹਨਾਂ 'ਚ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ।
ਕਿੰਨੇ ਘੰਟੇ ਬਾਅਦੋਂ ਬੱਚੇ ਦੀ ਲਾਸ਼ ਦਰਿਆ 'ਚੋਂ ਕੱਢੀ ਗਈ?
ਅਸੀਂ ਜੀ ਸਾਢੇ ਛੇ ਵਜੇ ਦਾ ਡਿੱਗਿਆ, ਸੱਤ ਵਜੇ ਦਾ ਡਿੱਗਿਆ। ਕੱਲ੍ਹ ਸਵੇ ਦੂਜੇ ਦਿਨ ਬਾਰਾਂ ਵਜੇ ਲਾਸ਼ ਇੱਕ ਵਜੇ ਤੱਕ ਮਿਲੀ ਗੋਤਿਆਂ ਖੋਰ ਕੋਲੋਂ, ਜਿਹੜੇ ਗੋਤੇ ਉਹ ਕੱਢਦੇ ਆ ਲਾਸ਼ਾਂ।